ਕੈਨੇਡੀਅਨ ਖਬਰਨਾਮਾ ਦੇ ਵਿੱਚ ਹੁਣ ਤੱਕ ਦੀ ਵੱਡੀ breaking news Pearson airport ਦੇ ਉੱਪਰ ਲੈ ਚੱਲਦੇ ਹਾਂ, ਜਿੱਥੇ ਮਿਸੀਸਾਗਾ ਦੇ ਪੀਅਰਸਨ ਹਵਾਈ ਅੱਡੇ ਦੇ ਉੱਪਰ ਏਅਰਲਾਈਨਾਂ ਕੁਝ ਦੇਰੀ ਦੇ ਨਾਲ ਚੱਲ ਰਹੀਆਂ ਨੇ ਤੇ ਕੁਝ ਕੁ ਦਿੱਕਤਾਂ ਤੇ ਮੁਸ਼ਕਲਾਂ ਅਜੇ ਵੀ ਉਸੇ ਤਰ੍ਹਾਂ ਬਰਕਰਾਰ ਨਜ਼ਰ ਆ ਰਹੀਆਂ ਨੇ। ਮਿਸੀਸਾਗਾ ਦੇ Pearson Airport ਦੇ ਉੱਪਰ ਜਿੱਥੇ ਰਿਕਾਰਡ ਤੋੜ ਬਾਰਿਸ਼ ਤੋਂ ਬਾਅਦ ਫਲਾਈਟਾਂ ਦਾ ਸੰਚਾਲਨ ਆਮ ਤੌਰ ਤੇ ਵਾਪਸ ਆਉਂਦਾ ਨਜ਼ਰ ਆ ਰਿਹਾ। ਹਵਾਈ ਅੱਡੇ ਨੇ ਸ਼ਨੀਵਾਰ ਨੂੰ ਜਿੱਥੇ ਖਾਸ ਤੌਰ ਤੇ ਇੱਕ ਸੌ ਅਠਾਈ ਪੁਆਇੰਟ ਤਿੰਨ ਮਿਲੀਮੀਟਰ ਬਾਰਿਸ਼ ਨੂੰ ਦਰਜ ਕੀਤਾ ਹੈ, ਜਿਸ ਨੇ ਅੱਠ ਜੁਲਾਈ ਖਾਸ ਕਰਕੇ ਦੋ ਹਜ਼ਾਰ ਤੇਰਾਂ ਦੀ ਗੱਲ ਕੀਤੀ ਜਾਵੇ ਤਾਂ ਉਸ ਸਾਲ ਇੱਕ ਸੌ ਛੱਬੀ ਮਿਲੀਮੀਟਰ ਬਾਰਿਸ਼ ਦਾ ਜਿੱਥੇ ਰਿਕਾਰਡ ਦਰਜ ਕੀਤਾ ਸੀ ਤੇ ਉਸ ਰਿਕਾਰਡ ਨੂੰ ਹੁਣ ਇਸ ਬਾਰਿਸ਼ ਨੇ ਤੋੜ ਦਿੱਤਾ ਹੈ। ਹਫ਼ਤੇ ਦੇ ਅੰਤ ਵਿੱਚ ਹੜ੍ਹਾਂ ਕਰਕੇ ਹਵਾਈ ਅੱਡੇ ਦੇ ਆਲੇ ਦੁਆਲੇ ਮਿਸੀਸਾਗਾ ਦੇ ਖੇਤਰਾਂ ਵਿੱਚ ਪੁਲਿਸ ਨੇ ਕਈ ਸੜਕਾਂ ਨੂੰ ਵੀ ਇਹਤਿਆਤ ਦੇ ਤੌਰ ਤੇ ਬੰਦ ਕਰ ਦਿੱਤਾ ਗਿਆ ਸੀ। ਐਨਵਾਇਰਮੈਂਟ ਤੇ ਕਲਾਈਮੇਟ ਚੇਂਜ canada ਦੇ ਅਨੁਸਾਰ ਅੱਜ ਵੀ ਮੀਂਹ ਪੈਣ ਦੀ ਜਿੱਥੇ ਸੰਭਾਵਨਾ ਦੱਸੀ ਗਈ ਹੈ ਤੇ ਤਾਪਮਾਨ ਇੱਕੀ ਡਿਗਰੀ ਸੈਲਸੀਅਸ ਦੇ ਨਾਲ ਠੰਡਾ ਹੋਵੇਗਾ, ਪਰ ਸੋਮਵਾਰ ਨੂੰ ਹਵਾਈ ਅੱਡੇ ਦੇ ਸੰਚਾਲਨ ਸੁਚਾਰੂ ਢੰਗ ਦੇ ਨਾਲ ਚੱਲਣ ਦੀ ਜਿੱਥੇ ਉਮੀਦ ਦੱਸੀ ਜਾ ਰਹੀ ਹੈ। ਤੇ ਅੱਜ ਸਵੇਰੇ ਦੇ ਸ਼ੁਰੂ ਹੋਣ ਤੋਂ ਆਮ ਕੰਮਕਾਜ ਮੁੜ ਜਿੱਥੇ ਦਿਖਦੇ ਨਜ਼ਰ ਆ ਰਹੇ ਨੇ ਤੇ ਪੀਅਰਸਨ ਨੇ ਐਕਸ ਦੇ ਉੱਪਰ ਇਹ ਗੱਲ ਆਖੀ ਹੈ ਕਿ ਖਾਸ ਤੌਰ ਤੇ ਪੋਰਟਲ ਏਅਰਲਾਈਨ ਜਿੱਥੇ ਹਾਲਾਂਕਿ ਇੱਕ IT ਦੀ ਸਮੱਸਿਆ ਦਾ ਸਾਹਮਣਾ ਕਰ ਰਹੀ ਹੈ, ਉਸ ਦੇ ਨਾਲ ਜੂਝ ਰਹੀ ਹੈ, ਜੋ ਯਾਤਰੀਆਂ ਨੂੰ ਆਨਲਾਈਨ ਚੈੱਕ ਇਨ ਕਰਨ ਤੋਂ ਰੋਕ ਰਹੀ ਹੈ। ਪੀਅਰਸਨ ਨੇ ਕਿਹਾ ਕਿ ਯਾਤਰੀਆਂ ਨੂੰ ਜਿੱਥੇ ਪੋਰਟਲ ਅਤੇ ਉਡਾਨ ਲਈ ਜਲਦੀ ਪਹੁੰਚਣ ਦੀ ਯੋਜਨਾ ਬਣਾਉਂਦੀ ਹੈ, ਪਰ ਸੋਮਵਾਰ ਨੂੰ ਹਵਾਈ ਅੱਡੇ ਦੇ ਉੱਪਰ ਇੰਨਾ ਇਹ ਵਿਅਸਤ ਦਿਨਾਂ ਵਿੱਚੋਂ ਇੱਕ ਸੀ ਜਿਸ ਵਿੱਚ ਇੱਕ ਲੱਖ ਅਠਾਈ ਹਜ਼ਾਰ ਯਾਤਰੀ ਲੰਘਦੇ ਨੇ ਤੇ ਉਮੀਦ ਜਤਾਈ ਜਾ ਰਹੀ ਹੈ ਕਿ ਏਅਰਪੋਰਟ ਦਾ ਸੰਚਾਲਨ ਬੜੀ ਛੇਤੀ ਤੇਜ਼ੀ ਦੇ ਨਾਲ ਉਸੇ ਤਰ੍ਹਾਂ ਕੰਮ ਕਰਨਾ ਸ਼ੁਰੂ ਕਰ ਦੇਵੇਗਾ, ਪਰ ਕਿਤੇ ਨਾ ਕਿਤੇ ਬਾਰਿਸ਼ ਨੇ ਸਾਰੇ ਕੰਮ ਨੂੰ ਠਹਿਚਲ ਕਰਕੇ ਰੱਖ ਦਿੱਤਾ। ਹੁਣ ਆਮ ਲੋਕ ਜਿੱਥੇ ਇਸ ਚੀਜ਼ ਨਾਲ ਬੜੇ ਪਰੇਸ਼ਾਨ ਹੋ ਰਹੇ ਨੇ, ਉੱਥੇ ਹੀ ਏਅਰਪੋਰਟ ਅਥਾਰਟੀ ਨੂੰ ਵੀ ਹੁਣ ਇਹਨਾਂ ਫਲਾਈਟਾਂ ਨੂੰ ਕਾਬੂ ਕਰਨਾ ਕਿਤੇ ਨਾ ਕਿਤੇ ਮੁਸ਼ਕਲ ਹੋ ਗਿਆ ਸੀ, ਪਰ ਹੁਣ ਉਮੀਦ ਜਤਾਈ ਜਾ ਰਹੀ ਹੈ ਕਿ ਇਹ ਸਾਰੀਆਂ ਫਲਾਈਟਾਂ ਟਾਈਮ ਸਿਰ ਚੱਲਣਗੀਆਂ ਤੇ ਲੋਕਾਂ ਨੂੰ ਮੁਸ਼ਕਲਾਤਾਂ ਤੋਂ ਨਿਜਾਤ ਮਿਲੇਗੀ। ਕੈਨੇਡੀਅਨ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਖਬਰ। ਖਬਰਾਂ ਦੇਖਣੀ, ਸੁਣਨੀਆਂ, ਪੜ੍ਹਨੀਆਂ ਤਾਂ ਬਣੇ ਰਹੋ aaj news wala dot com ਦੇ ਨਾਲ।